ਨਾਮ ਤੁਹਾਡਾ?
ਮੇਰਾ ਨਾਮ ਟੋਨੀ ਅਗਸਟੀਨਾ, ਪਿੰਡ ਗਿੱਲਾਂਵਾਲੀ ਦਾ ਮੈਂ ਸਰਪੰਚ ਹਾਂ ਜੀ।
ਕਿਹੜੀ ਸੰਸਥਾ ਇਹ ਜਾ ਰਹੀ ਹੈ?
ਸਾਡਾ ਫਿਲਹਾਲ ਸਾਡੀ ਕ੍ਰਿਸਚੀਅਨ ਵੈਲਫੇਅਰ ਸੁਸਾਇਟੀ ਵੀ ਹੈ ਔਰ ਉਸ ਤੋਂ ਇਲਾਵਾ ਸਾਡੇ ਪਿੰਡ ਦੇ ਸਾਰੇ ਨੌਜਵਾਨ ਯੂਥ ਜਿਹੜਾ ਵਾ ਉਹ ਇਕੱਠਾ ਹੋ ਕੇ ਅਸੀਂ ਜਾ ਰਹੇ ਹਾਂ। ਕਾਫੀ ਦਿਨਾਂ ਤੋਂ ਅਸੀਂ ਵੇਖ ਰਹੇ ਸੀ ਕਿ ਹੜ੍ਹ ਦੇ ਕਾਰਨ ਬਹੁਤ ਹਾਲਾਤ ਜਿਹੜੇ ਸੀ ਖਰਾਬ ਹੋ ਚੁੱਕੇ ਨੇ ਤੇ ਅਸੀਂ ਪਰਸਨਲੀ ਵੀ ਵਿਜ਼ਿਟ ਕਰਕੇ ਆਏ ਹਾਂ ਤੇ ਵਿਜ਼ਿਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਲੋਕਾਂ ਦੇ ਹਾਲਾਤ ਬਹੁਤ ਮੰਦੇ ਨੇ ਤੇ ਸਾਡੇ ਸਾਰੇ ਭਰਾਵਾਂ ਨੇ ਇਹ ਸਹਿਯੋਗ ਦਿੱਤਾ ਵਾ, ਚਾਹੁੰਦੇ ਨੇ ਕਿ ਅਸੀਂ ਸਾਰੇ ਰਲ ਕੇ ਹੈਲਪ ਕਰ ਸਕੀਏ।
ਸਰ, ਇਹਦਾ ਪੈਸਾ ਫਿਰ ਕਿਸ ਤਰ੍ਹਾਂ ਆਉਂਦਾ ਵਾ? ਕਿੰਨੇ ਲੋਕ ਹੈ ਸੰਸਥਾ 'ਚ, ਇਹ ਦੱਸ ਦਿਓ।
ਪੈਸਾ ਸਾਰਾ ਸਾਡਾ ਜੀ ਸਾਡੇ ਪਿੰਡ ਦੇ ਲੋਕਾਂ ਨੇ ਇਕੱਠਾ ਕੀਤਾ, ਮੁੰਡਿਆਂ ਨੇ, ਨੌਜਵਾਨ ਮੁੰਡਿਆਂ ਨੇ ਇਕੱਠਾ ਕੀਤਾ ਜੀ। ਔਰ ਜਿੰਨੇ ਵੀ NRI ਭਰਾ ਦੋਸਤ, ਯਾਰ ਦੋਸਤ ਨੇ, ਭਰਾ ਨੇ, ਉਹਨਾਂ ਸਾਰਿਆਂ ਨੇ ਆਪਣੇ ਵੱਲੋਂ ਯੋਗਦਾਨ ਪਾਇਆ ਵਾ। ਔਰ ਇਹ ਯੋਗਦਾਨ ਅਸੀਂ ਇਸ ਕਰਕੇ ਪਾ ਰਹੇ ਹਾਂ ਵੀ ਜਿੰਨੀ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਸੇਵਾ ਹੋ ਸਕਦੀ ਹੈ ਜਾਂ ਹੜ੍ਹ ਨਾਲ ਪ੍ਰਭਾਵਿਤ ਲੋਕ ਆ, ਉਹਨਾਂ ਦੀ ਸੇਵਾ ਕਰੀਏ।
ਤੁਸੀਂ ਉੱਥੇ ਗਏ ਹੋ, ਕਿੱਦਾਂ ਦੇ ਹਾਲਾਤ ਲੋਕਾਂ ਦੇ ਵੇਖੇ?
ਅਸੀਂ ਉੱਥੇ ਗਏ ਹਾਂ ਜੀ, ਮੈਂ ਵਿਜ਼ਿਟ ਕਰਕੇ ਆਇਆ, ਪਰਸਨਲੀ ਮੈਂ ਵਿਜ਼ਿਟ ਕੀਤਾ ਵਾ ਤੇ ਮੈਂ ਵੇਖਿਆ ਵਾ ਵੀ ਉੱਥੇ ਹੜ੍ਹ ਦੇ ਕਾਰਨ ਲੋਕਾਂ ਦੇ ਸਮਾਨ ਸਾਰਾ ਖਰਾਬ ਹੋ ਚੁੱਕਿਆ ਵਾ। ਬਹੁਤ ਸਾਰੀ ਪ੍ਰੋਬਲਮ ਖਾਣ ਵਾਲੇ ਖਾਣੇ ਦੀ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਉਸ ਤੋਂ ਇਲਾਵਾ ਅਸੀਂ ਵੇਖਿਆ ਹੈ ਕਿ ਮੱਛਰ ਦੇ ਬੜਾ ਜਿਹੜਾ ਜ਼ੋਰ ਹੈ, ਕਿਉਂਕਿ ਪਾਣੀ ਉੱਥੇ ਖੜਾ ਹੋਇਆ ਵਾ, ਉਹਦਾ ਕਰਕੇ ਮੈਡੀਸਿਨ ਦੀ ਵੀ ਬੜੀ ਪ੍ਰੋਬਲਮ ਆ ਔਰ ਮੱਛਰ ਦੇ ਨਾਲ ਹੋਰ ਵੀ ਕਈ ਬਿਮਾਰੀਆਂ ਦੀ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਅਸੀਂ ਅੱਜ ਸੋਚਿਆ ਵਾ ਕਿ ਨਾਲ ਨਾਲ ਖਾਣਾ ਪਾਣੀ ਵੀ ਲੈ ਕੇ ਜਾਵਾਂਗੇ, ਨਾਲ ਕੁਝ ਮੈਡੀਸਿਨ ਜਿੱਦਾਂ ਓਡੋਮੋਸ ਵਗੈਰਾ ਲੈ ਕੇ ਚੱਲੇ ਆ ਤਾਂ ਕਿ ਲੋਕ ਉਹ ਜਿਹੜੀ ਉਹਨੂੰ ਇਸਤੇਮਾਲ ਕਰ ਸਕਣ।
ਕਿੰਨੇ ਦਿਨ ਹੋ ਗਏ ਤੁਹਾਨੂੰ ਰਾਹਤ ਪਹੁੰਚਾਉਂਦੇ ਉੱਥੇ?
ਅੱਜ ਫਿਲਹਾਲ ਅਸੀਂ ਸਾਡਾ ਪਹਿਲਾ ਦਿਨ ਜੇ, ਤੇ ਉਸ ਤੋਂ ਪਹਿਲਾਂ ਆਪਾਂ ਗਏ ਆ ਪਰ ਪਿੰਡ ਲੈਵਲ ਤੇ ਨਹੀਂ ਗਏ। ਉਸ ਤੋਂ ਇਲਾਵਾ ਪਹਿਲਾਂ ਆਪਾਂ ਦੂਸਰੇ ਸੰਸਥਾਵਾਂ ਦੇ ਨਾਲ ਜਾ ਕੇ ਵੇਖਿਆ, ਹਾਲਾਤ ਵੇਖੇ, ਮੌਕੇ ਨੂੰ ਵੇਖਿਆ ਵਾ। ਅੱਜ ਸਾਡੇ ਪਿੰਡ ਦੇ ਆਪਣੇ ਸਾਰੇ ਨੌਜਵਾਨ ਮੁੰਡਿਆਂ ਨੇ ਇਹ ਯੋਗਦਾਨ ਦਿੱਤਾ ਵਾ ਔਰ ਇਹਨਾਂ ਨੇ ਇੱਕ ਉਪਰਾਲਾ ਸ਼ੁਰੂ ਕੀਤਾ ਵਾ ਕਿ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਈਏ।
ਕੀ ਕੀ ਲੈ ਕੇ ਜਾ ਰਹੇ ਹੋ?
ਅਸੀਂ ਅੱਜ ਪਾਣੀ ਲੈ ਕੇ ਜਾ ਰਹੇ ਹਾਂ ਜੀ, ਬ੍ਰੈਡ ਲੈ ਕੇ ਜਾ ਰਹੇ ਹਾਂ, ਬਿਸਕਿਟ ਲੈ ਕੇ ਜਾ ਰਹੇ ਹਾਂ ਔਰ ਓਡੋਮੋਸ ਲੈ ਕੇ ਜਾ ਰਹੇ ਹਾਂ।
ਭਾਜੀ, ਕੀ ਨਾਮ ਤੁਹਾਡਾ?
ਪਾਸਟਰ ਪਿਆਰਾ ਮਸੀਹ ਮੈਂ ਬੋਲਦਾ ਪਿੰਡ ਗਿੱਲਾਂਵਾਲੀ ਕਿਲੇ ਤੋਂ।
ਸਰ, ਆਹ ਰਾਸ਼ਨ ਤੁਸੀਂ ਲੈ ਕੇ ਜਾ ਰਹੇ ਹੋ, ਕਿੰਨਾ ਵਾਸਤੇ ਖੜਦੇ ਪਏ ਤੇ ਕਿਉਂ ਖੜਦੇ?
ਅਸੀਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਭੈਣ ਭਰਾ ਨੇ, ਜਿਹੜੇ ਬਹੁਤ ਸਮਾਨ, ਡੰਗਰ, ਬਹੁਤ ਹਾਲਾਤ ਮਾੜੇ ਨੇ, ਇਹਨਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਦੋਵਾਂ ਪਿੰਡਾਂ ਦੇ ਨੌਜਵਾਨਾਂ ਨੇ ਬੜੀ ਵਧੀਆ ਸੋਚ ਸੋਚੀ ਆ ਕਿ ਇਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਬਹੁਤ ਕਈ ਦਿਨਾਂ ਤੋਂ ਭੁੱਖੇ ਨੇ, ਇਹਨਾਂ ਨੂੰ ਕੁਝ ਨਾ ਕੁਝ ਦਿੱਤਾ ਜਾਵੇ, ਕਿਉਂਕਿ ਬਾਈਬਲ ਦੇ ਵਿੱਚ ਵੀ ਲਿਖਿਆ ਵਾ ਕਿ ਜਿਹੜਾ ਭੁੱਖਾ ਹੈ ਉਹਨੂੰ ਰੋਟੀ ਦਿਓ। ਇਹ ਸਾਡੀ ਨੌਜਵਾਨਾਂ ਦੀ ਜਿਹੜੀ ਸੋਚ ਹੈ ਦੋਵਾਂ ਪਿੰਡਾਂ ਦੀ ਬੜੀ ਵਧੀਆ ਵਾ। ਜਿਹੜੇ ਕ੍ਰਿਸਚਨ ਨਹੀਂ, ਦੂਜੀ ਬਰਾਦਰੀ ਦੇ ਵੀ ਨੌਜਵਾਨ ਰਲ ਕੇ ਇਹ ਉਪਰਾਲਾ ਕੀਤਾ ਵਾ ਔਰ ਅਸੀਂ ਇਹ ਉਪਰਾਲਾ ਇਸ ਲਈ ਕਰ ਰਹੇ ਹਾਂ ਕਿ ਉਹਨਾਂ ਦੀ ਮਦਦ ਹੋ ਸਕੇ। ਮੈਂ ਚਰਚ ਵਿੱਚ ਰੋਜ਼ ਇਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਵੀ ਕਰ ਰਿਹਾ ਵਾਂ, ਦੁਆ ਵੀ ਕਰ ਰਿਹਾ ਵਾਂ ਔਰ ਅੱਜ ਅਸੀਂ ਇਹ ਨੌਜਵਾਨਾਂ ਵੱਲੋਂ ਜੋ ਰਾਸ਼ਨ ਤਿਆਰ ਕੀਤਾ ਗਿਆ, ਸਮਾਨ ਤਿਆਰ ਕੀਤਾ ਗਿਆ, ਉਹਨੂੰ ਲੈ ਕੇ ਜਾ ਰਹੇ ਹਾਂ।
ਸਰ, ਦੇਖਿਆ ਜਾਏ ਤੇ ਜਦੋਂ ਕਿ ਪੰਜਾਬ ਦੇ ਔਖਾ ਟਾਈਮ ਹੁੰਦਾ, ਜਿਹੜੀਆਂ ਸਾਡੇ ਤੇ ਧਰਮ ਸਾਰੇ ਹੀ ਆ, ਇਕੱਠੇ ਹੋ ਕੇ ਚੱਲਦੇ ਆ, ਕਿਉਂਕਿ ਪੰਜਾਬ ਦਾ ਸਾਥ ਦੇਣ ਵਾਸਤੇ ਸਾਰੇ ਧਰਮ ਇਕੱਠੇ ਹੋ ਜਾਂਦੇ ਆ, ਉਹਨੂੰ ਕਿੱਦਾਂ ਦੇਖਦੇ ਤੁਸੀਂ?
ਹਾਂ, ਬਹੁਤ ਵਧੀਆ, ਕਿਉਂਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਤੇ ਅਸੀਂ ਸਾਰੀਆਂ ਕੌਮਾਂ, ਸਾਰੀ ਬਰਾਦਰੀ ਇਕੱਠੇ ਹੋ ਕੇ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਸਾਡੀ ਸਿੱਖਿਆ, ਸਾਡਾ ਸਮਾਜ, ਸਾਡਾ ਪੰਜਾਬ, ਸਾਡੀ ਸਿੱਖਿਆ ਜਿਹੜੀ ਆ ਉਹੀ ਦੱਸਦੀ ਆ ਕਿ ਅਸੀਂ ਇੱਕ ਹੋ ਕੇ ਹਰ ਇੱਕ ਦੀ ਮਦਦ ਕਰ ਸਕੀਏ।
ਤੁਹਾਡੀ ਸੰਸਥਾ ਦੇ ਵਿੱਚ ਕਰੇ ਮਸੀਹ ਭਾਈਚਾਰੇ ਦੇ ਕਿ ਹੋਰ ਪਿੰਡ ਦੇ ਹੋਰ ਵੀ ਲੋਕ ਹੈਗੇ ਨਾਲ?
ਨਹੀਂ, ਦੂਸਰੇ ਲੋਕ ਵੀ ਨੇ, ਮੇਰੇ ਭਰਾ ਨੇ ਆ ਚਾਹ ਜਿਨ੍ਹਾਂ ਦੇ ਮਨ ਵਿੱਚ ਆਇਆ ਵਾ ਵੀ ਚਾਹ ਜਿਹੜੀ ਆ ਸੇਵਾ ਕਰ ਰਹੇ ਨੇ, ਇਹ ਬਰਾਦਰੀ ਦੂਸਰੀ ਇੱਕ ਹੈ, ਫਿਰ ਵੀ ਲੈ ਕੇ ਆਏ ਨੇ। ਬਾਕੀ ਦੂਜੀ ਬਰਾਦਰੀ ਵੀ ਸਾਡੇ ਮੇਲ ਮਿਲਾਪ ਕਰਕੇ ਅਸੀਂ ਇਹ ਕੰਮ ਕਰੇ। ਨਿਰਾ ਅੱਜ ਨਹੀਂ, ਹੋਰ ਵੀ ਲੋੜ ਪਈ ਤੇ ਵੱਧ ਤੋਂ ਵੱਧ ਅਸੀਂ ਸਾਰੇ ਦੋਵਾਂ ਨਗਰਾਂ ਵੱਲੋਂ ਇਕੱਠੇ ਹੋ ਕੇ ਹੋਰ ਵੀ ਮਦਦ ਕਰਨ ਦੀ ਉਪਰਾਲਾ ਕਰਾਂਗੇ।